ਸਰ ਜੀ, ਸਰ ਸਰ ਜੀ, ਸਰ ਬਟਾਲਾ ਪਹੁੰਚੇ ਹੋ ਜੀ ਅੱਜ ਜਿੱਤ ਹਾਸਲ ਕਰਕੇ, ਸਰ ਕਿੱਦਾਂ ਲੱਗ ਰਿਹਾ ਜੀ? ਵੇਖੋ ਕਾਫਲਾ।
ਬਹੁਤ ਵਧੀਆ, ਬਹੁਤ ਵਧੀਆ। ਬਟਾਲੇ ਦਾ ਬਹੁਤ ਪਿਆਰ ਹੈ। ਸਾਡਾ ਛੋਟੀ ਉਮਰ ਦੇ M L A Sharry Kalsi ਅੱਜ ਵਰਕਿੰਗ ਪ੍ਰਧਾਨ ਬਣ ਕੇ ਆਇਆ ਔਰ ਬਹੁਤ ਚੰਗਾ ਲੱਗਾ। ਬਟਾਲੇ ਦੇ ਲੋਕ ਬੜਾ ਪਿਆਰ ਕਰਦੇ ਆ ਆਮ ਆਦਮੀ ਪਾਰਟੀ ਨਾਲ ਔਰ ਅਸੀਂ ਵੀ ਕੋਸ਼ਿਸ਼ ਕਰ ਰਹੇ ਹਾਂ ਕਿ ਬਟਾਲੇ ਦੇ ਲੋਕਾਂ ਨੇ ਜੋ ਸਾਡੇ ਤੇ ਵਿਸ਼ਵਾਸ ਪ੍ਰਗਟ ਕੀਤਾ, ਉਹ ਵਿਸ਼ਵਾਸ ਨਾ ਟੁੱਟੇ ਔਰ ਬਟਾਲੇ ਦਾ ਵਿਕਾਸ ਜਿਹੜਾ ਪਹਿਲ ਦੇ ਆਧਾਰ ਤੇ ਕਰੇ।
ਤੁਸੀਂ ਨਹੀਂ ਜਿੱਤ ਕਰੇਗਾ। ਕਿੱਦਾਂ ਲੱਗ ਰਿਹਾ ਬਟਾਲਾ ਪਹੁੰਚੇ ਹੋ? ਵੇਖੋ ਪਿਆਰ ਵੇਖੋ ਤੁਸੀਂ।
ਇਹ ਮੇਰਾ ਪਰਿਵਾਰ ਆ, ਤੁਹਾਨੂੰ ਅੱਗੇ ਦੱਸਿਆ ਮੈਂ ਰਿਣੀ ਆ।
ਆਮ ਆਦਮੀ ਪਾਰਟੀ ਜਿੰਦਾਬਾਦ।
ਮੇਰੀ ਕੋਈ ਔਕਾਤ ਨਹੀਂ ਸੀ, ਇਹਨਾਂ ਨੇ ਵਿਸ਼ਵਾਸ ਕੀਤਾ ਤੇ ਮੈਨੂੰ ਇੱਥੋਂ ਤੱਕ ਪਹੁੰਚਾਇਆ। ਮੈਂ ਸਦਾ ਰਿਣੀ ਆ, ਮੇਰਾ ਰੋਮ ਰੋਮ ਮੇਰੇ ਬਟਾਲੇ ਸ਼ਹਿਰ ਲਈ ਕਰਦਾ ਹੀ ਹੈ।
ਜੀ ਅੱਜ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਪਹੁੰਚ ਰਹੇ ਨੇ ਵਿਧਾਇਕ ਜੀ। ਪਹਿਲਾਂ ਤਾਂ ਬਟਾਲਾ ਵਿਧਾਇਕ ਸੀ, ਹੁਣ ਬੜੀ ਵੱਡੀ ਜ਼ਿੰਮੇਵਾਰੀ ਪਾਰਟੀ ਨੇ ਸੌਂਪੀ ਹੈ, ਕੀ ਕਹਿਣਾ ਚਾਹੁੰਦੇ?
ਹਾਂ, ਬਹੁਤ ਖੁਸ਼ੀ ਦਾ ਮੁਕਾਮ ਆ ਬਟਾਲਾ ਨਗਰ ਨਿਵਾਸੀਆਂ ਦੇ ਲਈ, ਕਿਉਂਕਿ ਉਹਨਾਂ ਦੇ ਆਪਣੇ ਵਿਧਾਇਕ ਜਿਹੜੇ ਬੜੇ ਹਰਮਨ ਪਿਆਰੇ ਸੀ ਸ਼ਹਿਰ 'ਚ, ਉਹਨਾਂ ਨੂੰ ਇੱਕ ਪਾਰਟੀ ਦੀ ਪੰਜਾਬ ਪੱਧਰ ਦੀ ਪ੍ਰਧਾਨਗੀ ਮਿਲਣਾ ਜਿਹੜਾ ਵਾ ਸ਼ਹਿਰ ਵਾਸੀਆਂ ਲਈ ਲਈ ਬੜਾ ਖੁਸ਼ੀ ਦਾ ਮੁਕਾਮ ਆ। ਸਾਰੇ ਆਮ ਆਦਮੀ ਪਾਰਟੀ ਦੇ ਜਿਹੜੀ ਲੀਡਰਸ਼ਿਪ ਆ ਸ਼ਹਿਰ ਦੀ, ਜ਼ਿਲ੍ਹੇ ਗੁਰਦਾਸਪੁਰ ਦੀ ਔਰ ਖਾਸ ਕਰਕੇ ਮਾਝੇ ਇਲਾਕੇ ਦੀ, ਬਹੁਤ ਖੁਸ਼ ਆ ਕਿ ਬੜੀ ਅੱਛੀ ਨਿਯੁਕਤੀ ਜਿਹੜੀ ਉਹ ਪਾਰਟੀ ਨੇ ਕੀਤੀ ਆ। ਇਹਦੇ ਨਾਲ ਵਰਕਰਾਂ ਦਾ ਜਿਹੜਾ ਮੋਰਾਲ ਆ ਉਹ ਬਹੁਤ ਉੱਤੇ ਚਲਾ ਗਿਆ ਔਰ ਗਾਂਹ ਵਾਲੀਆਂ ਇਲੈਕਸ਼ਨਾਂ ਵਿੱਚ ਵੀ, ਚਾਹੇ ਉਹ ਕਾਰਪੋਰੇਸ਼ਨ ਦੀਆਂ ਹੋਣ, ਚਾਹੇ ਉਹ ਨਗਰ ਕਮੇਟੀਆਂ ਦੀਆਂ ਹੋਣ, ਨਗਰ ਪੰਚਾਇਤਾਂ ਦੀਆਂ ਹੋਣ, ਬਲਾਕ ਸੰਮਤੀ ਜਾਂ ਜ਼ਿਲ੍ਹਾ ਪ੍ਰੀਸ਼ਦ ਦੀਆਂ ਹੋਣ, ਸਾਰੀਆਂ ਦੇ ਵਿੱਚ ਆਮ ਆਦਮੀ ਪਾਰਟੀ ਜਿਸ ਤਰ੍ਹਾਂ ਤਿੰਨ ਜਿਮਨੀ ਇਲੈਕਸ਼ਨਾਂ ਦੇ ਵਿੱਚ ਹੁੰਝਾ ਫਿਰ ਜਿੱਤ ਹੋਈ ਆ, ਆਉਣ ਵਾਲੀਆਂ ਇਲੈਕਸ਼ਨਾਂ ਦੇ ਵਿੱਚ ਵੀ ਇੱਕ ਪਿੱਚ ਤਿਆਰ ਹੋ ਗਈ ਆ ਕਿ ਆਉਣ ਵਾਲੀਆਂ ਇਲੈਕਸ਼ਨਾਂ ਵੀ ਜਿਹੜੀਆਂ ਨੇ ਉਹਦੇ 'ਚ ਹੁੰਝਾ ਫਿਰ ਜਿੱਤ ਆਮ ਆਦਮੀ ਪਾਰਟੀ ਦਰਜ ਕਰੇ।
ਦੂਸਰੀਆਂ ਪਾਰਟੀਆਂ ਕਾਫੀ ਲਲਕਾਰਾ ਮਾਰਦੀ ਸੀ, ਨਿਆਣਾ ਜਿਹਾ ਖੜਾ ਹੈ ਤੇ ਕੀ ਕੁਛ ਕਰ ਦੇਗਾ, ਹੁਣ ਵੇਖੋ ਕਿੰਨਾ ਕੁਛ ਕਰ ਛੱਡਿਆ, ਕੀ ਕਹਿਣਾ ਚਾਹੁੰਦੇ?
ਨੇ ਵੇਖੋ, ਲਲਕਾਰਾ ਦੇ ਦਾ ਜਵਾਬ ਆ ਉਹ ਲੋਕਾਂ ਨੇ ਦੇਣਾ ਹੁੰਦਾ, ਸੋ ਇਸ ਕਰਕੇ ਲੋਕਾਂ ਨੇ ਜਵਾਬ ਦੇ ਦਿੱਤਾ। ਦੋ ਵੱਡੀਆਂ ਤੋਪਾਂ ਜਿਹੜੀਆਂ ਸੀ ਕਾਂਗਰਸ ਦੀਆਂ ਉਹ ਢਹਿ ਢੇਰੀ ਹੋ ਗਈਆਂ। ਪੰਜਾਬ ਕਾਂਗਰਸ ਦੇ ਪ੍ਰਧਾਨ ਆਪਣੀ ਸੀਟ ਹਾਰ ਗਏ, ਡਿਪਟੀ ਸੀਐਮ ਡੇਰਾ ਬਾਬਾ ਨਾਨਕ ਤੋਂ ਉਹ ਆਪਣੇ ਉਹਨਾਂ ਦੇ ਆਪਣੇ ਉਹਨਾਂ ਦੇ ਵਾਈਫ ਖੜੇ ਸੀਗੇ, ਉਹ ਇਲੈਕਸ਼ਨ ਹਾਰ ਗਏ। ਸੋ ਬੜਾ ਵੱਡਾ ਸੈਟਬੈਕ ਜਿਹੜਾ ਪੰਜਾਬ ਕਾਂਗਰਸ ਨੂੰ ਲੱਗਿਆ।
ਤੁਸੀਂ ਬਟਾਲਾ ਪਹੁੰਚੇ ਆਪਣਾ ਕਾਫਲਾ ਲੈ ਕੇ, ਕਿੱਦਾਂ ਦਾ ਲੱਗ ਰਿਹਾ ਜੀ?
ਹਾਂ, ਬਹੁਤ ਹੀ ਖੁਸ਼ੀ ਦਾ ਮੁਕਾਮ ਹੈ ਕਿਉਂਕਿ ਅਸੀਂ ਮੈਂ ਵੀ ਬਟਾਲੇ ਸ਼ਹਿਰ ਦੇ ਵਿੱਚ ਬੜੀ ਲੰਬਾ ਸਮਾਂ ਰਿਹਾਇਸ਼ ਰਹੀ ਆ ਔਰ ਸਾਨੂੰ ਸਾਰਿਆਂ ਨੂੰ ਜਿੰਨੇ ਵਰਕਰ ਸਾਹਿਬਾਨ ਆਏ ਆ, ਵਲੰਟੀਅਰ ਆਏ ਆ, ਬਹੁਤ ਹੀ ਖੁਸ਼ ਨੇ ਔਰ ਚਾਅ ਦੇ ਨਾਲ, ਉਤਸ਼ਾਹ ਦੇ ਨਾਲ ਸ਼ੈਰੀ ਕਲਸੀ ਜੀ ਦਾ ਸਵਾਗਤ ਕੀਤਾ ਜਾ
ਸਾਡੇ ਮੀਡੀਆ ਲਈ ਦੱਸ ਦਿਓ ਕਿ ਸ਼ੈਰੀ ਕਲਸੀ ਨੂੰ ਕਿਹੜੇ ਅਹੁਦੇ ਨਾਲ ਸੌਂਪਿਆ ਗਿਆ ਜੀ ਪਾਰਟੀ?
ਰਿਹਾ। ਸ਼ੈਰੀ ਕਲਸੀ ਜੀ ਨੂੰ ਆਮ ਆਦਮੀ ਪਾਰਟੀ ਪੰਜਾਬ ਦਾ ਕਾਰਜਕਾਰੀ ਪ੍ਰਧਾਨ ਜਿਹੜਾ ਵਾ ਉਹ ਪਾਰਟੀ ਹਾਈ ਕਮਾਂਡ ਵੱਲੋਂ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਵੱਲੋਂ, ਸੰਦੀਪ ਪਾਠਕ ਜੀ ਵੱਲੋਂ, ਭਗਵੰਤ ਮਾਨ ਜੀ ਵੱਲੋਂ, ਸਾਰੀ ਸਮੁੱਚੀ ਜਿਹੜੀ ਸਾਡੀ ਲੀਡਰਸ਼ਿਪ ਆ ਉਹਦਾ ਮੈਂ ਧੰਨਵਾਦ ਵੀ ਕਰਦਾ ਕਿ ਉਹਨਾਂ ਨੇ ਇਹ ਅਹਿਮ ਜ਼ਿੰਮੇਵਾਰੀ ਜਿਹੜੀ ਆ ਕਲਸੀ ਜੀ ਨੂੰ ਦਿੱਤੀ ਹੈ। Thank you.
ਕਰੀ ਹੁਣ ਯਾਰ।
ਜੀ, ਸਭ ਤੋਂ ਪਹਿਲਾਂ ਧੰਨਵਾਦ ਕਰਦੇ ਉਸ ਪਰਮ ਪਿਤਾ ਪਰਮੇਸ਼ਵਰ ਦਾ ਤੇ ਸੀਨੀਅਰ ਟੀਮ ਦਾ, ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਸਾਡੇ ਪੰਜਾਬ ਦੇ ਸੀਐਮ ਸ਼੍ਰੀ ਭਗਵੰਤ ਮਾਨ ਜੀ ਦਾ, ਜਿਨ੍ਹਾਂ ਨੇ ਏਡੀ ਵੱਡੀ ਜ਼ਿੰਮੇਵਾਰੀ ਸਾਡੇ ਵੱਡੇ ਵੀਰ ਜੀ ਨੂੰ ਦਿੱਤੀ ਆ। ਔਰ ਟੱਚਵੁੱਡ ਆ, ਬਟਾਲੇ ਵਾਲਿਆਂ ਨੇ ਇੰਨਾ ਪਿਆਰ ਦੇ ਰਹੇ ਨੇ ਔਰ ਪੂਰਾ ਜਸ਼ਨ ਦਾ ਮਾਹੌਲ ਬਣਿਆ ਦਾ ਜੀ।
ਕਾਫਲਾ ਵੇਖ ਕੇ ਕਿੱਦਾਂ ਦਾ ਲੱਗ ਰਿਹਾ, ਦੱਸੋ ਪਹਿਲਾਂ।
ਜੀ, ਆ ਵੱਡਿਆਂ ਦਾ ਆਸ਼ੀਰਵਾਦ ਹੈ ਜੀ, ਸਾਰੇ ਸ਼ਹਿਰ ਵਾਸੀਆਂ ਦਾ ਆਸ਼ੀਰਵਾਦ ਹੈ, ਪਿਆਰ ਮੁਹੱਬਤ ਦੇ ਰਹੇ ਨੇ ਔਰ ਜਿੰਨਾ ਪਿਆਰ ਇਹ ਦੇ ਰਹੇ ਨੇ, ਸਾਨੂੰ ਪਤਾ ਆਪਣੇ ਵੱਡੇ ਭਰਾ ਦੀ ਨੀਅਤ ਦਾ ਔਰ ਸੋਚ ਦਾ, ਇਹਨਾਂ ਨੇ ਉਸ ਤੋਂ ਵੀ ਵੱਧ ਚੜ੍ਹ ਇਹ ਜੋ ਬਟਾਲੇ ਦੀ ਡਿਵੈਲਪਮੈਂਟ ਇਨਫਰਾਸਟ੍ਰਕਚਰ ਹੋਰ ਵਧੀਆ ਤੋਂ ਵਧੀਆ ਉਹਨਾਂ ਨੇ ਬਣਾਉਣਾ ਹੈ।
ਸਿਆਸੀ ਪਾਰਟੀਆਂ ਕਹਿੰਦੀਆਂ ਸੀ ਨਿਆਣਾ ਖੜਾ ਹੋ ਗਿਆ ਤੇ ਕੀ ਕਰ ਸਕਦਾ, ਹੁਣ ਦੱਸੋ ਕੀ ਕਰ ਸਕਦਾ ਅੱਗੋਂ?
ਇਹ ਸਿਆਸੀ ਪਾਰਟੀਆਂ ਨੂੰ ਪਰਮਾਤਮਾ ਵੱਲੋਂ ਜਵਾਬ ਆਇਆ ਹੈ ਜੀ। ਇਹ
ਕਹਿੰਦੇ ਬੱਚਾ ਹੀ ਹੁਣ ਦੱਸੋਣਗਾ।
ਵੇਖੋ ਜੀ, ਉਹ ਬੱਚੇ ਦਾ ਜਵਾਬ ਉਹਨਾਂ ਨੂੰ ਮਿਲ ਗਿਆ। ਅੱਜ ਉਹ ਅੱਜ ਉਹਨਾਂ ਦੇ ਜਿੱਦਾਂ ਮੈਂ ਕਹਿ ਸਕਦਾ ਵਾ, ਦੰਦ ਤੋਂ ਦੰਦ ਨਹੀਂ ਹਿਲਦੇ ਪਏ। ਇਹੀ ਤੇ ਗੱਲਾਂ ਨੇ ਨਾ, ਕਿਸੇ ਨੂੰ ਕਦੀ ਵੀ ਜੱਜ ਨਹੀਂ ਕਰਨਾ ਚਾਹੀਦਾ। ਔਰ ਡੇਰੇ ਵਾਲਿਆਂ ਨੂੰ ਇੱਕ ਵਾਰੀ ਫੇਰ ਵਧਾਈ ਦਿੰਦੇ ਜੀ ਬਹੁਤ ਬਹੁਤ।
ਕਰਦੇ ਹੁਣ। ਹਾਂਜੀ ਤ੍ਰੇਹਨ ਸਾਹਿਬ, ਅੱਜ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਬਟਾਲਾ ਪਹੁੰਚ ਰਹੇ ਨੇ ਕਾਰਜਕਾਰੀ ਦੀ ਪ੍ਰਧਾਨਗੀ ਲੈ ਕੇ, ਕਿੱਦਾਂ ਦਾ ਲੱਗ ਰਿਹਾ?
ਦੇਖੋ ਜੀ, ਸ਼ੈਰੀ ਕਲਸੀ ਮਹਿਬੂਬ ਨੇਤਾ ਹੈ, ਹਰਮਨ ਪਿਆਰਾ ਸਾਡਾ ਵੀਰ ਆ। ਸਾਨੂੰ ਬੜੀ ਖੁਸ਼ੀ ਆ ਕਿ ਪੰਜਾਬ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਸ਼੍ਰੀ ਅਰਵਿੰਦ ਕੁਮਾਰ ਕੇਜਰੀਵਾਲ ਜੀ ਜੋ ਪਾਰਟੀ ਦੇ ਕਨਵੀਨਰ ਨੇ, ਉਹਨਾਂ ਨੇ ਜੋ ਸਾਡੇ ਭਰਾ ਲਈ ਮਾਣ ਬਖਸ਼ਿਆ, ਉਸ ਮਾਣ ਦੇ ਸਦਕਾ ਅਸੀਂ ਧੰਨਵਾਦ ਕਰਦੇ ਹਾਂ ਹਾਈ ਕਮਾਨ ਦਾ ਤੇ ਉਹਨਾਂ ਦਾ ਸਵਾਗਤ ਕਰਨ ਵਾਸਤੇ ਇੱਥੇ ਖੜੇ ਨੇ। ਜੋ ਸ਼ੈਰੀ ਕਲਸੀ ਜੀ ਅੱਜ ਬਟਾਲੇ ਵਿਖੇ ਆ ਰਹੇ ਨੇ, ਗਾਂਧੀ ਚੌਂਕ ਵਿੱਚ ਉਹਨਾਂ ਦਾ ਵਧੀਆ ਸਵਾਗਤ ਕਰਾਂਗੇ। ਸਾਨੂੰ ਬਹੁਤ ਖੁਸ਼ੀ ਹੈ, ਸਾਰੇ ਵੀਰਾਂ ਨੂੰ ਖੁਸ਼ੀ, ਸਾਰੀ ਲੀਡਰਸ਼ਿਪ, ਪਿੰਡ ਦੇ ਸਰਪੰਚ, ਪੰਚ, ਸ਼ਹਿਰ ਦੇ ਐਮਸੀ ਸਾਹਿਬਾਨ, ਸਾਰੇ ਲੀਡਰਸ਼ਿਪ, ਟੋਟਲ ਆਮ ਜਨਤਾ ਵੀ ਜਿਹੜੀ ਹੈ ਇੰਨੀ ਕੁ ਪ੍ਰਭਾਵਿਤ ਹੋਈ ਹੈ ਇਸ ਗੱਲ ਨਾਲ ਕਿ ਅੱਜ ਸਾਡਾ ਛੋਟਾ ਵੀਰ ਪੰਜਾਬ ਦਾ ਕਾਰਜਕਾਰੀ ਪ੍ਰਧਾਨ ਬਣਿਆ।
ਲੱਗਦਾ ਨਹੀਂ ਸਿਆਸੀ ਪਾਰਟੀ ਨੇ ਕਾਫੀ ਤਾਨੇ ਮਾਰੇ ਸੀ ਕਿ ਬੱਚਾ ਜਿਹਾ ਖਲੋ ਗਿਆ ਤੇ ਅੱਜ ਬੱਚਾ ਕਾਗਜ਼ਾਂ ਦੀ ਪ੍ਰਧਾਨਗੀ ਲੈ ਕੇ ਬਟਾਲਾ ਚ ਪਹੁੰਚ ਰਿਹਾ ਤੇ ਕਿੱਦਾਂ ਦਾ ਠਾਠਾ ਮਾਰਦਾ ਕਾਫਲਾ ਨਜ਼ਰ ਆ ਰਿਹਾ, ਕਿੱਦਾਂ ਦਾ ਲੱਗ ਰਿਹਾ?
ਤੰਜ ਤੰਜ ਕਿਹਨੂੰ ਵੱਜਦਾ? ਤੰਜ ਉਹਨੂੰ ਵੱਜਦਾ ਜਿਹੜਾ ਕੁਝ ਕਰਕੇ ਵਿਖਾਏ। ਸਾਡੇ ਛੋਟੇ ਵੀਰ ਨੇ ਜਦੋਂ ਦਾ MLA ਬਣ ਕੇ ਜ਼ਿੰਮੇਵਾਰੀ ਸਾਂਭੀ ਆ, ਜੋ ਸ਼ਹਿਰ 'ਚ ਉਹ ਵਿਕਾਸ ਕਰਾ ਰਿਹਾ, ਜੋ ਉਹ ਕਾਰਜਕਾਰ ਕਰ ਰਿਹਾ, ਜੋ ਕੰਮ ਕਰ ਰਿਹਾ, ਉਹਦੇ ਕੰਮਾਂ ਨੂੰ ਪ੍ਰਭਾਵਿਤ ਹੋ ਕੇ ਤੇ ਸਾਰੀ ਸੰਗਤ ਦੀਆਂ ਅਰਦਾਸਾਂ ਜਿਹੜੀਆਂ ਅਕਾਲ ਪੁਰਖ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਰੋਜ਼ਾਨਾ ਲੱਗ ਰਹੀਆਂ ਕਿ ਸਾਡਾ ਵੀਰ ਬੁਲੰਦੀਆਂ 'ਚ ਜਾਏ, ਇਹ ਉਹ ਬੁਲੰਦੀਆਂ 'ਚ ਜਾਣ ਵਾਸਤੇ ਅੱਜ ਦੇ ਪੰਜਾਬ ਦਾ ਪ੍ਰਧਾਨ ਬਣਿਆ। ਅਸੀਂ ਇਹ ਕਹਿੰਦੇ ਹਾਂ ਕਿ ਭਗਵੰਤ ਮਾਨ ਜੀ ਕੋਈ ਦੇਸ਼ ਦੀ ਚੰਗੀ ਵਧੀਆ ਜੀ ਵਾਗਡੋਰ ਸਾਂਭਣ ਤੇ ਸੀਐਮ ਆਉਣ ਵਾਲਾ ਸਾਡਾ ਵੀਰ ਵੀ ਬਣ ਸਕਦਾ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ।
ਪ੍ਰਭਾਕਰ ਜੀ, ਫਿਰ ਕਿੱਦਾਂ ਦਾ ਲੱਗ ਰਿਹਾ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਪਹੁੰਚ ਰਹੇ ਨੇ ਕਾਗਜ਼ਾਂ ਦੀ ਪ੍ਰਧਾਨਗੀ ਲੈ ਕੇ, ਕਿੱਦਾਂ ਲੱਗ ਰਿਹਾ ਬਟਾਲਾ ਸ਼ਹਿਰ 'ਚ?
ਬਹੁਤ ਵਧੀਆ ਜੀ ਔਰ ਬਹੁਤ ਸੋਹਣਾ ਲੱਗ ਰਿਹਾ। ਸਾਡੇ ਬਟਾਲੇ ਦੇ ਸ਼ਹਿਰ ਦੇ ਵਿਧਾਇਕ ਅਮਨ ਸ਼ੇਰ ਸ਼ੈਰੀ ਕਲਸੀ ਜੀ, ਜੋ ਲੋਕਾਂ ਦੇ ਦਿਲਾਂ ਦੇ ਹਰਮਨ ਪਿਆਰੇ ਨੇਤਾ ਨੇ, ਸਾਡਾ ਛੋਟਾ ਵੀਰ ਵੀ ਹੈ, ਬਹੁਤ ਸਾਡਾ ਪਿਆਰ ਹੈ ਸ਼ਹਿਰ ਦੇ ਲੋਕ।
ਨੇਤਾ ਦੇ ਨਾਲ ਨਾਲ ਮਹਿਬੂਬ ਖਿਲਾ ਪਏ ਹੁੰਦੇ ਹੁੰਦੇ ਆਸ਼ਿਕ ਬੁਲਾ ਪਏ ਨੇ ਲੋਕਾਂ ਦੇ ਕਿ ਸਾਡੇ ਤਾਂ ਆਸ਼ਿਕ ਆ, ਮਹਿਬੂਬ ਆ, ਕਿੱਦਾਂ ਲੱਗਦਾ ਹੈ ਯੁਵਾ ਨੇਤਾ ਹੈ?
ਦੇਖੋ ਜੀ, ਨੌਜਵਾਨ ਨੇਤਾ ਹੌਲੀ ਉਮਰ ਦਾ ਨੇਤਾ ਸਾਡਾ, ਕੰਮ ਕਰਨ ਦਾ ਬਹੁਤ ਚਾਅ ਹੈ। ਉਹ ਸ਼ਹਿਰ ਦਾ ਬੜੇ ਵੱਡੇ ਪੱਧਰ ਤੇ ਵਿਕਾਸ ਕਰ ਰਹੇ ਨੇ। ਪਾਰਟੀ ਨੇ ਉਹਨਾਂ ਦੀ ਇਮਾਨਦਾਰੀ ਨੂੰ ਵੇਖਦਿਆਂ ਹੋਇਆਂ, ਉਹਨਾਂ ਦੇ ਵਿਕਾਸ ਕਾਰਜਾਂ ਨੂੰ ਵੇਖਦਿਆਂ ਹੋਇਆਂ ਅੱਜ ਪੰਜਾਬ ਦਾ ਕਾ- ਕਾਰਜਕਾਰੀ ਪ੍ਰਧਾਨ ਉਹਨਾਂ ਨੂੰ ਬਣਾਇਆ ਹੈ। ਅਸੀਂ ਅਰਵਿੰਦਰ ਕੇਜਰੀਵਾਲ ਜੀ ਦਾ ਔਰ ਭਗਵੰਤ ਮਾਨ ਜੀ ਦਾ ਔਰ ਸੰਦੀਪ ਪਾਠਕ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਬਈ ਤੁਸੀਂ ਇੱਕ ਇਮਾਨਦਾਰ ਸੂਝਵਾਨ ਨੇਤਾ ਨੂੰ ਐਡੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ ਔਰ ਉਹ ਜ਼ਿੰਮੇਵਾਰੀ ਪੂਰੀ ਤਨ ਮਨ ਨਾਲ ਨਿਭਾਉਣਗੇ। ਅਸੀਂ ਸਾਰੇ ਸ਼ਹਿਰ ਵਾਸੀ
ਲੱਗਦਾ ਬਟਾਲਾ ਸ਼ਹਿਰ 'ਚ ਹੋਰ ਕਾਫੀ ਵਿਕਾਸ ਹੋ ਸਕਣਗੇ ਹੁਣ?
ਬਹੁਤ ਵੱਡੇ ਲੈਵਲ। ਵੇਖੋ ਸਾਥ, ਮੈਂ ਇੱਕ ਗੱਲ ਦੱਸਣਾ ਚਾਹੁੰਦਾ, ਅਸੀਂ ਜਦੋਂ ਵੀ ਕਿਤੇ ਬੈਠਦੇ ਆ ਨਾ, ਇੱਕੋ ਹੀ ਗੱਲ ਹੁੰਦੀ ਹੈ ਬਈ ਯਾਰ, ਮੇਰੇ ਸਾਥੀਆਂ ਨੂੰ ਕਹਿੰਦਾ, ਮਿੱਤਰ ਵੇਖ ਯਾਰ, ਜਦੋਂ ਦਾ ਨੇਤਾ ਆਇਆ ਵਿਕਾਸ ਤੇ ਵਾਕਈ। ਵੇਖੋ, ਮੈਂ ਇੱਕ ਗੱਲ ਤੁਹਾਨੂੰ ਦੱਸਣਾ ਚਾਹੁੰਦਾ, ਬੜੀਆਂ ਸਰਕਾਰਾਂ ਆਈਆਂ, ਡੇਰਾ ਰੋਡ ਵਾਲੀ ਰੋਡ ਜਿਹਨੂੰ ਆਪਾਂ ਕਹਿੰਦੇ ਮੰਡੀ, ਮੰਡੀ ਵਾਲੀ ਰੋਡ ਕਦੀ ਜ਼ਿੰਦਗੀ 'ਚ ਨਹੀਂ ਕਦੀ ਬਣਦੀ ਵੇਖੀ।
ਸ਼ਹਿਰ ਦਾ ਕੂੜੇ ਦਾ ਡੈਂਪ, ਸ਼ਹਿਰ ਦਾ ਕੂੜੇ ਦਾ ਡੈਂਪ।
ਮੈਂ ਕਹਿੰਦਾ ਇਤਿਹਾਸ ਗਵਾਹ ਹੈ, ਕੋਈ ਬੰਦਾ ਬਾਂਹ ਖੜੀ ਕਰਕੇ ਕਹਿ ਦੇ ਕਿ ਮੰਡੀ ਰੋਡ ਕਦੀ ਬਣਿਆ ਹੈ। ਪਹਿਲੀ ਵਾਰ ਮੰਡੀ ਰੋਡ ਬਣਿਆ ਔਰ ਪਹਿਲੀ ਵਾਰ ਇਹ ਸੜਕ ਬਣੀ ਹੈ। ਚੌੜੀਆਂ ਸੜਕਾਂ, ਸ਼ਹਿਰ ਦੀ ਖੂਬਸੂਰਤੀ, ਚੌੜੇ ਚੌਂਕ ਬਣਾ ਦਿੱਤੇ ਨੇ। ਹੋਰ ਅਸੀਂ ਕੀ ਚਾਹੁੰਦੇ ਹਾਂ? ਸਭ ਕੁਝ ਸਹੀ ਹੋ ਰਿਹਾ, ਬਿਲਕੁਲ ਵਧੀਆ। ਅਸੀਂ ਤਿੰਨ ਨੇਤਾ ਜੀ ਦੇ ਨਾਲ ਆ।
ਚੀਮਾ ਜੀ, ਕਿੱਦਾਂ ਲੱਗ ਰਿਹਾ ਅੱਜ ਬਟਾਲਾ ਦੇ ਵਿਧਾਇਕ ਅੱਜ ਕਾਗਜ਼ਾਂ ਦੀ ਪ੍ਰਧਾਨਗੀ ਲੈ ਕੇ ਬਟਾਲਾ 'ਚ ਪਹੁੰਚੇ ਨੇ, ਠਾਠਾ ਕਰਦਾ ਕਾਫਲਾ ਕਾਫੀ ਦਿਖਾਈ ਦੇ ਰਿਹਾ, ਕਿੱਦਾਂ ਦਾ ਲੱਗ ਰਿਹਾ?
ਸਾਡੇ ਬਹੁਤ ਹੀ ਸਤਿਕਾਰਯੋਗ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੋ ਬਟਾਲੇ ਪਹੁੰਚੇ, ਜੋ ਸਾਡੇ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਉਹਨਾਂ ਨੇ ਐਡਾ ਵੱਡਾ ਆਸ਼ੀਰਵਾਦ ਦਿੱਤਾ ਹੈ ਤੇ ਇਹ ਠਾਠਾ ਮਾਰਦਾ ਇਕੱਠ ਤੁਸੀਂ ਦੇਖ ਲਓ, ਉਹਨਾਂ ਦੇ ਸਵਾਗਤ ਵਾਸਤੇ ਅੱਜ ਬਟਾਲਾ ਸ਼ਹਿਰ ਵਿੱਚ ਪਹੁੰਚਣ ਦੇ ਉਹਨਾਂ ਦਾ ਧੰਨਵਾਦ ਕਰਦੇ ਹਾਂ। ਤੇ ਇਹ ਸਾਰਾ ਇਕੱਠ ਦੇਖ ਲਓ, ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨਾਲ ਜੋ ਪਿਆਰ ਕਰਦੇ ਆ ਉਹ ਤੁਸੀਂ ਦੇਖ ਹੀ ਰਹੇ ਹੋ। ਇਸ ਪਿਆਰ ਦੇ ਸਦਕਾ ਹੀ ਆਪਾਂ ਇੱਥੇ ਅੱਜ ਖੜੇ ਆ ਕਿ ਸਾਡੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਬਟਾਲੇ ਵਾਸਤੇ ਬਹੁਤ ਵਧੀਆ ਵਿਕਾਸ ਕਰ ਰਹੇ ਆ। ਧੰਨਵਾਦ ਜੀ।